ਵਿੱਚੋਂ ਇਕੱਲੇ ਹਰਿਆਣੇ ਦੇ ਪੱਚੀ ਖਿਡਾਰੀ ਹੈ ਸਭ ਤੋਂ ਵੱਧ ਤੇ ਦੂਜੇ ਨੰਬਰ ਤੇ ਆਪਣਾ ਪੰਜਾਬ। ਸਿਲਵਰ ਮੈਡਲ ਜਿੱਤਣ ਵਾਲੇ ਨੂੰ ਪੰਜਾਹ ਲੱਖ ਰੁਪਏ ਜਿਹੜਾ ਕੈਸ਼ ਪ੍ਰਾਈਜ਼, ਗੋਲਡ ਮੈਡਲ ਜਿੱਤਣ ਵਾਲੇ ਨੂੰ ਛੇ ਕਰੋੜ ਰੁਪਏ ਇਨਾਮ ਦਿੰਦੀ ਹੈ ਤੇ ਕਾਂਸੀ ਦਾ ਤਗਮਾ ਜਿੱਤਣ ਵਾਲੇ ਨੂੰ ਢਾਈ ਕਰੋੜ ਤੇ ਸਿਲਵਰ। ਹਾਂਜੀ ਦੋਸਤੋ, ਕੀ ਹਾਲ ਚਾਲ? ਅੱਜ ਆਪਾਂ ਗੱਲ ਕਰਾਂਗੇ ਓਲੰਪਿਕ ਖੇਡਾਂ ਬਾਰੇ। ਇਸ ਵਾਰ ਦੀਆਂ ਓਲੰਪਿਕ ਖੇਡਾਂ ਕਿੱਥੇ ਹੋ ਰਹੀਆਂ ਤੇ ਕੀ ਕੀ ਇਨਾਮਾਂ ਦਾ ਵੇਰਵਾ ਹੈ, ਕਿਹੜੇ ਕਿਹੜੇ ਖਿਡਾਰੀਆਂ ਨੇ ਹਿੱਸਾ ਲਿਆ, ਭਾਰਤ ਦੇ ਕਿੰਨੇ ਖਿਡਾਰੀਆਂ ਨੇ ਹਿੱਸਾ ਲਿਆ ਤੇ ਪੰਜਾਬ ਦੇ ਕਿੰਨੇ ਖਿਡਾਰੀਆਂ ਨੇ ਹਿੱਸਾ ਲਿਆ। ਆਜੋ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਇਸ ਵਾਰੀ ਦੀਆਂ ਓਲੰਪਿਕ ਖੇਡਾਂ ਜਿਹੜੀਆਂ ਪੈਰਿਸ ਦੇ ਵਿੱਚ ਹੋ ਰਹੀਆਂ, ਇਹ ਛੱਬੀ ਜੁਲਾਈ ਤੋਂ ਲੈ ਕੇ ਗਿਆਰਾਂ ਅਗਸਤ ਤੱਕ ਚੱਲਣਗੀਆਂ ਤੇ ਓਪਨਿੰਗ ਸੈਰਾਮਨੀ ਜਿਹੜੀ ਛੱਬੀ ਜੁਲਾਈ ਨੂੰ ਹੋ ਚੁੱਕੀ ਹੈ ਤੇ ਸਤਾਈ ਤੋਂ ਲੈ ਕੇ ਜਿਹੜੀਆਂ ਕਿ ਖੇਡਾਂ ਦਾ ਆਗਾਜ਼ ਹੋ ਚੁੱਕਿਆ ਹੈ। ਤੇ ਇਸ ਵਿੱਚ ਆਪਾਂ ਜਿਵੇਂ ਕਿ ਗੱਲ ਕਰਦੇ ਹਾਂ, ਬੱਤੀ ਖੇਡਾਂ ਦੇ ਵਿੱਚ ਕੁੱਲ ਤਿੰਨ ਸੌ ਉਨੱਤੀ ਜਿਹੜੇ ਗੋਲਡ ਮੈਡਲ ਆ, ਇਹਨਾਂ ਦੇ ਉੱਤੇ ਗੇਮਾਂ ਖੇਡੀਆਂ ਜਾਣਗੀਆਂ ਤੇ ਭਾਰਤ ਦੇ ਇਸ ਵਾਰੀ ਇੱਕ ਸੌ ਸਤਾਰਾਂ ਖਿਡਾਰੀ ਜਿਹੜੇ ਇਹਦੇ ਵਿੱਚ ਹਿੱਸਾ ਲੈ ਰਹੇ ਆ, ਜਿਹੜੇ ਕਿ ਸੋਲਾਂ ਖੇਡਾਂ ਦੇ ਵਿੱਚ ਆਪਣੇ ਜੌਹਰ ਦਿਖਾਉਣਗੇ। ਤੇ ਜੇ ਆਪਾਂ ਗੱਲ ਕਰੀਏ ਇਨਾਮਾਂ ਦੇ ਵੇਰਵੇ ਦੀ, ਤਾਂ ਜਿਹੜਾ ਕੋਈ ਖਿਡਾਰੀ ਜਿਹੜਾ ਪਹਿਲਾ ਮੈਡਲ ਲੈ ਕੇ ਆਉਂਦਾ, ਮਤਲਬ ਕਿ ਗੋਲਡ ਮੈਡਲ ਲੈ ਕੇ ਆਉਂਦਾ, ਤਾਂ ਸੈਂਟਰ ਗੌਰਮੈਂਟ ਆ ਜਿਹੜੀ ਉਹਨੂੰ ਟੋਟਲ ਪਝੱਤਰ ਲੱਖ ਰੁਪਏ ਦਾ ਕੈਸ਼ ਪ੍ਰਾਈਜ਼ ਦਿੰਦੀ ਹੈ ਤੇ ਸਿਲਵਰ ਮੈਡਲ ਜਿੱਤਣ ਵਾਲੇ ਨੂੰ ਪੰਜਾਹ ਲੱਖ ਰੁਪਏ ਜਿਹੜਾ ਕੈਸ਼ ਪ੍ਰਾਈਜ਼ ਦਿੱਤਾ ਜਾਂਦਾ ਤੇ ਤੀਹ ਲੱਖ ਰੁਪਏ ਦਿੱਤਾ ਜਾਂਦਾ ਕਾਂਸੇ ਤਗਮੇ ਜਿੱਤਣ ਵਾਲੇ ਨੂੰ। ਤੇ ਜੇ ਗੱਲ ਕਰੀਏ ਆਪਾਂ ਸਟੇਟਾਂ ਦੇ ਹਿਸਾਬ ਨਾਲ, ਤਾਂ ਇਸ ਵਾਰੀ ਪੰਜਾਬ ਦੀ ਪੰਜਾਬ ਸਟੇਟ ਨੇ ਇਸ ਵਾਰੀ ਥੋੜ੍ਹਾ ਜਿਹਾ ਆਪਣੇ ਜਿਹੜੇ ਕੈਸ਼ ਪ੍ਰਾਈਜ਼ ਉਹਦੇ ਵਿੱਚ ਵਾਧਾ ਕੀਤਾ। ਇਸ ਵਾਰੀ ਪਹਿਲਾ ਤਗਮਾ ਜਿੱਤਣ ਵਾਲੇ ਨੂੰ ਪੰਜਾਬ ਸਰਕਾਰ ਤਿੰਨ ਕਰੋੜ ਰੁਪਏ ਇਨਾਮ ਦੇਵੇਗੀ ਤੇ ਸਿਲਵਰ ਮੈਡਲ ਜਿੱਤਣ ਵਾਲੇ ਨੂੰ ਦੋ ਕਰੋੜ ਇਨਾਮ ਦੇਵੇਗੀ ਅਤੇ ਕਾਂਸੇ ਦਾ ਤਗਮਾ ਜਿੱਤਣ ਵਾਲੇ ਖਿਡਾਰੀ ਨੂੰ ਇੱਕ ਕਰੋੜ ਰੁਪਇਆ ਦਿੱਤਾ ਜਾਊਗਾ। ਤੇ ਉਹਦੇ ਨਾਲ ਹੀ ਜਿਹੜੇ ਜਿਹੜੇ ਖਿਡਾਰੀ ਇਹਦੇ ਵਿੱਚ ਹਿੱਸਾ ਲੈਣਗੇ, ਮਤਲਬ ਕਿ ਪਾਰਟੀਸਪੇਟ ਕਰਨਗੇ, ਉਹਨਾਂ ਨੂੰ ਪੰਦਰਾਂ ਲੱਖ ਰੁਪਏ ਹਰੇਕ ਨੂੰ ਦਿੱਤਾ ਜਾਵੇਗਾ, ਚਾਹੇ ਉਹ ਮੈਡਲ ਜਿੱਤੇ ਚਾਹੇ ਨਾ ਜਿੱਤੇ। ਤੇ ਪਰ ਬਾਕੀ ਸਟੇਟਾਂ ਦੇ ਮੁਕਾਬਲੇ ਪੰਜਾਬ ਹਜੇ ਵੀ ਥੋੜ੍ਹਾ ਜਿਹਾ ਪਿੱਛੇ ਹੈ। ਜਿਵੇਂ ਕਿ ਹਰਿਆਣਾ ਦੇ ਜਿਹੜੀ ਸਰਕਾਰ ਆ, ਉਹ ਗੋਲਡ ਮੈਡਲ ਜਿੱਤਣ ਵਾਲੇ ਨੂੰ ਛੇ ਕਰੋੜ ਰੁਪਏ ਇਨਾਮ ਦਿੰਦੀ ਹੈ ਤੇ ਕਾਂਸੀ ਦਾ ਤਗਮਾ ਜਿੱਤਣ ਵਾਲੇ ਨੂੰ ਢਾਈ ਕਰੋੜ ਤੇ ਸਿਲਵਰ ਦਾ ਮੈਡਲ ਜਿੱਤਣ ਵਾਲੇ ਨੂੰ ਚਾਰ ਕਰੋੜ ਰੁਪਏ ਇਨਾਮ ਦਿੱਤਾ ਜਾਂਦਾ ਹੈ। ਤੇ ਹਰਿਆਣੇ ਦੇ ਮੁਕਾਬਲੇ ਪੰਜਾਬ ਹਜੇ ਵੀ ਪਿੱਛੇ ਹੈ। ਤੇ ਜੇ ਆਪਾਂ ਗੱਲ ਕਰੀਏ ਖਿਡਾਰੀਆਂ ਦੀ, ਤਾਂ ਟੋਟਲ ਕਿੰਨੇ ਖਿਡਾਰੀ ਹਿੱਸਾ ਲੈ ਰਹੇ ਆ? ਇਹਦੇ ਵਿੱਚ ਇੱਕ ਸੌ ਸਤਾਰਾਂ ਟੋਟਲ ਭਾਰਤ ਦੇ ਖਿਡਾਰੀ ਹਿੱਸਾ ਲੈ ਰਹੇ ਆ, ਜਿਹਦੇ ਵਿੱਚੋਂ ਇਕੱਲੇ ਹਰਿਆਣੇ ਦੇ ਪੱਚੀ ਖਿਡਾਰੀ ਹੈ ਸਭ ਤੋਂ ਵੱਧ ਤੇ ਦੂਜੇ ਨੰਬਰ ਤੇ ਆਪਣਾ ਪੰਜਾਬ, ਜਿਹਦੇ ਕਿ ਵੀਹ ਖਿਡਾਰੀ ਹਿੱਸਾ ਲੈ ਰਹੇ ਆ। ਤੇ ਤਾਮਿਲਨਾਡੂ ਦੇ ਤੇਰਾਂ ਖਿਡਾਰੀ ਹੈ ਤੇ ਕਰਨਾਟਕਾ ਦੇ ਸੱਤ ਖਿਡਾਰੀ, ਉੱਤਰ ਪ੍ਰਦੇਸ਼ ਦੇ ਛੇ ਆ ਤੇ ਬਾਕੀ ਇਸੇ ਤਰ੍ਹਾਂ ਥੱਲੇ ਨੂੰ ਘਟਦੇ ਜਾਂਦੇ ਆ, ਪੰਜ ਕਿਸੇ ਦੇ, ਚਾਰ ਕਿਸੇ ਦੇ, ਦੋ ਕਿਸੇ ਦੇ, ਇੱਕ। ਤੇ ਇਹਦੇ ਵਿੱਚ ਹੁਣ ਤੱਕ ਦੀ ਜਿਹੜੀ ਸਭ ਤੋਂ ਸਰਪੰਚ ਟੀਮ ਮੰਨੀ ਜਾਂਦੀ ਹੈ, ਸਰਪੰਚ ਕੰਟਰੀ ਕਹਿ ਸਕਦੇ ਹਾਂ ਆਪਾਂ, ਉਹ ਆ ਜੀ ਅਮਰੀਕਾ, ਜਿਹੜੇ ਨੇ ਇਕੱਤੀ ਸੌ ਪੰਜ ਟੋਟਲ ਤਗਮੇ ਜਿੱਤ ਕੇ ਹੁਣ ਤੱਕ ਦੀ ਸਭ ਤੋਂ ਵੱਧ ਤਗਮੇ ਜਿੱਤਣ ਵਾਲੀ ਉਹ ਅਮਰੀਕਾ ਹੈ। ਤੇ ਇਹਦੇ ਵਿੱਚ ਇੰਡੀਆ ਜਿਹੜੀ ਉਹ ਥੋੜ੍ਹਾ ਜਿਹਾ ਪਿੱਛੇ ਹੈ, ਜਿਹੜੇ ਨੇ ਟੋਟਲ ਪੈਂਤੀ ਤਗਮੇ ਜਿੱਤ ਚੁੱਕਿਆ, ਜਿਹੜੇ ਕਿ ਪਿਛਲੀਆਂ ਓਲੰਪਿਕ ਖੇਡਾਂ, ਮਤਲਬ ਕਿ ਦੋ ਹਜ਼ਾਰ ਵੀਹ ਦੇ ਵਿੱਚ ਜਿਹੜੀਆਂ ਟੋਕੀਓ ਓਲੰਪਿਕ ਹੋਈਆਂ ਸੀ, ਉਹਦੇ ਵਿੱਚ ਸੱਤ ਮੈਡਲ ਜਿੱਤੇ ਸੀ ਅਤੇ ਸਭ ਤੋਂ ਵੱਧ ਸੀ ਹੁਣ ਤੱਕ ਦੇ। ਅਤੇ ਇਸ ਵਾਰੀ ਦੇਖਦੇ ਹਾਂ ਵੀ ਕਿਹੜੇ ਕਿਹੜੇ ਖਿਡਾਰੀ ਕਿਹੜੇ ਕਿਹੜੇ ਮੈਡਲ ਲੈ ਕੇ ਆਉਂਦੇ ਆ। ਅਤੇ ਸਾਰਿਆਂ ਨੂੰ ਇਹੀ ਸ਼ੁਭਕਾਮਨਾਵਾਂ ਵੀ ਸਾਰੇ ਖਿਡਾਰੀ ਆਪਦਾ ਪੂਰਾ ਜਾਨ ਲਾ ਕੇ ਗੇਮ ਪਲੇ ਕਰਨ ਅਤੇ ਸਾਰੇ ਖਿਡਾਰੀ ਆਪਣਾ ਆਪਣਾ ਮੈਡਲ ਲੈ ਕੇ ਆਉਣ। ਅਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਜਿਹੜੇ ਜਿਹੜੇ ਖੇਡ ਪ੍ਰੇਮੀ ਉਹਨਾਂ ਨਾਲ।